ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sanjha Ghar ਨਾਲ ਜੁੜੇ ਸਾਰੇ ਪਰਿਵਾਰ ਨੂੰ ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਅਹ ਜਿਵੇਂ ਕਿ ਤੁਹਾਨੂੰ ਪਤਾ ਹੈ, ਅੱਜ ਅਸੀਂ ਆਪਣੇ ਸਪੈਸ਼ਲੀ ਮੈਂ ਆਪਣੇ ਸਹੁਰੇ ਪਿੰਡ ਢੰਡਿਆਂ 'ਚ ਖੜੀ ਆ। ਹਰ ਪਿੰਡ, ਹਰ ਦੇਸ਼, ਹਰ ਧਰਮ ਦਾ ਕੋਈ ਨਾ ਕੋਈ ਰਿਵਾਜ ਹੁੰਦਾ ਆ ਕਿ ਕੁਛ ਮੰਨਤਾਂ, ਕੁਛ ਰਿਵਾਜ ਪਿੰਡਾਂ ਦੇ ਆਪਣੇ ਆਪਣੇ ਅਲੱਗ ਹੁੰਦੇ ਆ। ਸਾਨੂੰ ਬੜਾ ਸੋਹਣਾ ਲੱਗਦਾ ਕਿ ਸਾਡੇ ਪਿੰਡ ਢੰਡਿਆਂ ਦਾ ਇੱਕ ਖਾਸ ਰਿਵਾਜ ਆ, ਜਿਹੜਾ ਮੈਨੂੰ ਲੱਗਦਾ ਸਾਰੇ ਪਿੰਡ ਵਾਲਿਆਂ ਨੂੰ ਇਹਦੀ ਉਡੀਕ ਵੀ ਰਹਿੰਦੀ ਆ ਕਿ ਦੀਵਾਲੀ ਤੋਂ ਪਹਿਲਾਂ ਜਿਹੜੀ ਅੱਠੇ ਆਉਂਦੀ ਆ, ਅਸੀਂ ਇੱਥੇ ਬਾਬਾ ਸਿੱਧ ਤੇ ਸਾਰੇ ਪਿੰਡ ਦੇ ਇਕੱਠੇ ਹੋ ਕੇ ਅਹ ਇਸ ਜਗ੍ਹਾ ਨੂੰ ਅਹ ਸਮਾਰਦੇ ਨੇ। ਇੱਥੇ ਬੜੀ ਸ਼ਰਧਾ ਦੇ ਨਾਲ ਅੱਠੇ ਵਾਲੇ ਦਿਨ ਮੱਥਾ ਟੇਕਿਆ ਜਾਂਦਾ ਤੇ ਅਹ ਜਲੇਬੀਆਂ, ਪਕੌੜੇ ਬਣਾਏ ਜਾਂਦੇ ਤੇ ਸਾਰਾ ਪਿੰਡ ਇਕੱਠਾ ਹੁੰਦਾ ਤੇ ਸਾਰੇ ਪਿੰਡ ਨੂੰ ਇਸ ਦਿਨ ਦੀ ਬੜੀ ਅਹ ਜਿਹੜੀ ਕਹਿੰਦੇ ਆ ਇੰਤਜ਼ਾਰ ਰਹਿੰਦਾ, ਕਿਉਂਕਿ ਇੱਕ ਦੂਜਿਆਂ ਨੂੰ ਮਿਲਣਾ, ਖਾਣਾ ਪੀਣਾ, ਹਾਸਾ ਮਖੌਲ ਸਭ ਕੁਝ ਹੁੰਦਾ। ਮੈਨੂੰ ਜ਼ਿਆਦਾ ਤਾਂ ਇਸ ਬਾਰੇ ਜਾਣਕਾਰੀ ਨਹੀਂ, ਮੈਨੂੰ ਤਾਂ ਜਿੰਨਾ ਪਤਾ ਇਹੀ ਹੁੰਦਾ ਕਿ ਅਸੀਂ ਤਾਂ ਜਲੇਬੀਆਂ ਪਕੌੜੇ ਖਾਣੇ ਆਉਂਦੇ ਆ। ਬਾਕੀ ਤੁਸੀਂ ਦੱਸੋ ਜੀ, ਤੁਹਾਡਾ ਪਿੰਡ ਆ ਤੇ ਸਾਰੇ ਪਿੰਡ ਵਾਲੇ ਖੜੇ ਆ, ਇਹ ਦੱਸਣਗੇ ਕਿ ਇਹਦਾ ਇਤਿਹਾਸ ਕੀ ਆ।
ਹਾਂ
ਹਾਂਜੀ।
ਹਾਂਜੀ, ਬਿਲਕੁਲ, ਇਹ ਅ, ਜਗ੍ਹਾ ਨਾਲ ਸਾਡੀਆਂ ਬਚਪਨ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਜਿਵੇਂ ਕਹਿੰਦੇ ਨੇ, ਤਿਉਹਾਰਾਂ ਦਾ ਸਭ ਤੋਂ ਵੱਡਾ ਜਿਹੜਾ ਫਾਇਦਾ ਕਹਿ ਲਓ ਜਾਂ ਆਪਾਂ ਨੂੰ ਸਾਡੀ ਜ਼ਿੰਦਗੀ 'ਚ ਰੋਲ ਹੈ, ਉਹ ਰੋਲ ਇਹ ਆ ਕਿ ਤਿਉਹਾਰਾਂ ਦੀ ਵਜ੍ਹਾ ਨਾਲ ਅਸੀਂ ਇਕੱਠੇ ਹੁੰਦੇ ਆ। ਨਾਰਮਲ ਜ਼ਿੰਦਗੀ 'ਚ ਅਸੀਂ ਇਕੱਠੇ ਨਹੀਂ ਹੁੰਦੇ, ਹਾਸੇ ਠੱਠੇ ਨਹੀਂ ਕਰਦੇ। ਇਹਦੇ ਨਾਲ ਛੋਟੇ-ਮੋਟੇ ਮਨ ਮੁਟਾਵ ਹੁੰਦੇ ਨੇ, ਉਹ ਵੀ ਮਿਟ ਜਾਂਦੇ ਨੇ। ਇਹ ਉਹ ਜਗ੍ਹਾ ਆ, ਹੁਣ ਤਾਂ ਹਰ ਜਗ੍ਹਾ ਡਿਵੈਲਪ ਹੋ ਗਈ ਹੈ, ਜਿੱਥੇ ਅਸੀਂ ਅੱਕ ਦੇ ਡੰਡਿਆਂ ਦੇ ਨਾਲ ਗੇਟ ਬਣਾ ਕੇ, ਝੰਡੀਆਂ ਪੇਪਰਾਂ ਵਾਲੀਆਂ ਕੱਟ ਕੇ ਨਿਆਣੇ ਹੁੰਦੇ, ਅਸੀਂ ਸਾਰੇ ਕਲਾ ਕਲਾਸ ਫੈਲੋ ਹੀ ਆ ਇੱਕ ਦੂਜੇ ਦੇ ਨਾਲ ਬਚਪਨ ਤੋਂ ਖੇਡਣ ਵਾਲੇ। ਉਹ ਚੀਜ਼ ਦਾ ਆਨੰਦ ਇੱਕ ਵੱਖਰਾ ਹੀ ਸੀ। ਬਾਅਦ 'ਚ ਚਲੋ ਸਮਾਂ ਆਇਆ, ਚੀਜ਼ਾਂ ਡਿਵੈਲਪ ਹੋ ਗਈਆਂ। ਇਹ ਬਾਬਾ ਸਿੱਧ ਦੀ ਜਗ੍ਹਾ, ਇਹਦੇ ਵਿੱਚ ਅਸੀਂ ਅਹ, ਅਸੀਂ ਆਹ ਆਹ ਡਿਵੈਲਪਮੈਂਟ ਤਾਂ ਸਾਡੇ ਤੋਂ ਬਾਅਦ ਹੋਈ ਆ ਜਦੋਂ ਅਸੀਂ ਬਾਹਰ ਗਏ ਆ। ਹੁਣ ਸ਼ਾਇਦ ਉਹ ਝੰਡੀਆਂ ਜਾਂ ਉਹ ਚੀਜ਼ਾਂ ਨਹੀਂ ਹੁੰਦੀਆਂ। ਹੁਣ ਇਹਦਾ ਰੂਪ ਇੱਕ ਹੋਰ ਲੈ ਲਿਆ ਕਿ ਇੱਥੇ ਪਕੌੜੇ ਬਣਦੇ ਨੇ ਸਵੇਰ ਤੋਂ ਲੈ ਕੇ, ਜਲੇਬੀਆਂ ਬਣਦੀਆਂ ਨੇ। ਉਸ ਵੇਲੇ ਦੀ ਜੇ ਮੈਂ ਗੱਲ ਕਰਾਂ, ਉਦੋਂ ਬਾਹਰਲੇ ਪਿੰਡਾਂ ਦੇ ਲੋਕ ਘੱਟ ਆਉਂਦੇ ਸੀ ਤੇ ਹੁਣ ਪਤਾ ਲੱਗਿਆ ਕਿ ਸਾਡੇ ਪਿੰਡ ਦੇ ਗੋਤੀ ਨੇ, ਜਿਹੜੇ ਢੰਡੇ ਗੋਤੀ ਨੇ, ਉਹ ਅ- ਅਲੱਗ-ਅਲੱਗ ਪਿੰਡਾਂ ਦੇ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ। ਉਹਦੇ ਨਾਲ ਇਹ ਵੀ ਪਤਾ ਲੱਗਿਆ ਕਿ ਸਾਡੇ ਪਿੰਡ ਨਾਲ ਸੰਬੰਧਿਤ ਲੋਕ ਹੋਰ ਪਿੰਡਾਂ 'ਚ ਕਿੰਨੇ ਨੇ। ਤੇ ਮੈਂ ਸਾਰਿਆਂ ਨੂੰ ਪਹਿਲਾਂ ਤਾਂ ਵਧਾਈ ਦਿੰਦਾ ਜੀ ਕਿ ਇਸ ਮ- ਇਸ ਵਜ੍ਹਾ ਨਾਲ ਅਸੀਂ ਇਕੱਠੇ ਹੋਏ ਹਾਂ, ਮਿਲੇ ਹਾਂ, ਗਿਲੇ ਹਾਂ, ਹੱਸਦੇ ਹਾਂ, ਖੇਡਦੇ ਹਾਂ। ਤੇ ਦੂਜਾ ਮੈਂ ਕਰਮਜੀਤ ਸਿੰਘ ਉਹਨਾਂ ਨੂੰ ਕਹੂੰਗਾ ਇਹ ਵੀ ਆਪਣੀ ਗੱਲ ਦੱਸਣ ਵੀ ਇੱਕ ਜਗ੍ਹਾ ਬਾਰੇ ਕੋਈ ਦੱਸ ਸਕਦੇ ਨੇ, ਕੀ ਕਰਦੇ ਆ ਨੇੜੇ ਕਰ ਲਓ।
ਸਾਰਿਆਂ ਨੂੰ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹੀ ਗੱਲ ਕਹੂੰਗਾ ਜੀ, ਜਦੋਂ ਤੋਂ ਮੈਂ ਥੋੜੀ ਆਪਣੀ ਸੋਝੀ ਸਮਝਿਆ, ਮੈਂ ਕਿਸੇ ਚੀਜ਼ ਨੂੰ ਮੰਨਦਾ ਨਹੀਂ ਸੀਗਾ, ਨਾ ਕਿਸੇ ਸ਼ਹੀਦਾਂ ਨੂੰ ਮੰਨਦਾ ਸੀ, ਨਾ ਕਿਸੇ ਬਾਬੇ ਸਿੱਧ ਨੂੰ ਮੰਨਦਾ ਸੀ।
ਚਲੋ ਥੋੜਾ ਥੋੜਾ ਸਮਾਂ ਬੀਤਦਾ ਗਿਆ, ਬੀਤਣ ਤੋਂ ਬਾਅਦ ਇਹਨਾਂ ਦੀ ਕੋਈ ਹਿਸਟਰੀ ਦਾ ਮੈਨੂੰ ਪਤਾ ਲੱਗਿਆ, ਇਹਨਾਂ ਦੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦਰਜ ਨੇ ਕੁਛ ਪੰਕਤੀਆਂ।
ਹੂੰ
ਬਾਬੇ ਨਾਨਕ ਜੀ ਨਾਲ ਵੀ ਇਹਨਾਂ ਦੀ ਸਾਂਝ ਰਹੀ ਹੈ। ਚਲੋ ਹੁੰਦੇ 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 ਜਾਣੀ ਜੋ ਮੇਰੇ ਨਾਲ ਬੀਤੀਆਂ ਨੇ, ਮੈਂ ਹੁਣ ਉਹ ਥੋੜੀ ਬਹੁਤੀ ਬਿਆਨ ਕਰ ਸਕਦਾ, ਅੰਦਰਲੀ ਸ੍ਰਿਸ਼ਟੀ ਨਹੀਂ ਮੈਂ ਦੱਸ ਸਕਦਾ ਇੰਨੀ।
ਹੂੰ
ਉਹ ਇਹ ਗੱਲ ਹੈ ਜੀ, ਜੋ ਇਹਨਾਂ ਤੋਂ ਜੋ ਕੁਝ ਵੀ ਪਾਉਣਾ ਤੁਸੀਂ ਪਾ ਸਕਦੇ।
ਹੂੰ
ਇਹ ਬਹੁਤ ਸ੍ਰਿਸ਼ਟੀ ਦੇ ਮਾਲਕ ਨੇ, ਬੜੀਆਂ ਬੜੀਆਂ ਦੇ ਦਾਤਾਂ ਦਿੰਦੇ ਨੇ, ਝੋਲੀਆਂ ਭਰਦੇ ਨੇ ਸਭ ਦੀਆਂ। ਸਾਨੂੰ ਤਾਂ ਇਨਸਾਨ ਨੂੰ ਤਾਂ ਕੋਈ ਇੰਨੀ ਜਾਗਰਤੀ ਨਹੀਂ ਹੁੰਦੀ, ਹੌਲੀ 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 ਹੁੰਦੀ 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 ਸਮਝ ਲੱਗਦੀ ਆ।
ਹੂੰ ਹੂੰ
ਚਲੋ ਇਹਨਾਂ ਦੀ ਕਿਰਪਾ ਨਾਲ ਕਿਸੇ ਦਿਨ ਅਸੀਂ, ਇਹ ਸਰਦਾਰ ਸੁਰਿੰਦਰ ਸਿੰਘ ਖੜੇ ਨੇ, ਇਹ ਉਪਰਾਲਾ ਹੋਇਆ ਥੋੜਾ ਥੋੜਾ ਵੀ ਆਪਾਂ langar ਦੀ ਸਾਂਝ ਕਰਿਆ ਕਰੀਏ।
ਹੂੰ ਹੂੰ
ਉਸ ਟਾਈਮ ਇੱਕ ਡੇਢ ਦੋ ਟੀਨ ਦੀ ਸੀਗੀ, ਅੱਜ ਇਹਨਾਂ ਦੀ ਬਖਸ਼ਿਸ਼ ਨਾਲ ਅੱਠ ਦਸ ਟੀਨ ਤੇ ਮਤਲਬ ਚਲਿਆ ਗਿਆ langar ਦਾ ਸਿਸਟਮ।
ਠੀਕ। ਇਹ ਜਿਹੜਾ langar ਆਪਣਾ ਪਕੌੜਿਆਂ ਤੇ ਜਲੇਬੀਆਂ ਦਾ ਕਦੋਂ ਸ਼ੁਰੂ ਹੋਇਆ?
ਇਹ ਤਕਰੀਬਨ ਹੋ ਗਏ ਜੀ ਪੰਜ ਸਾਲ ਹੋ ਗਏ, ਪੰਜ ਛੇ ਸਾਲ ਹੋ ਗਏ, ਸਾਰੀ ਸੰਗਤ ਦੇ ਸਹਿਯੋਗ ਨਾਲ ਤੇ ਬਾਹਰਲੇ ਬੱਚੇ ਜੁੜੇ ਹੋਏ ਨੇ ਉਹਨਾਂ ਦੇ ਸਹਿਯੋਗ ਨਾਲ, ਜੋ ਵੀ ਸ਼ਰਧਾ ਭਾਵ ਨਾਲ ਕੋਈ ਘਾਟ ਨਹੀਂ ਹੈਗੀ, ਸੰਗਤ ਦੀ ਮਾਇਆ ਬਹੁਤ ਹੋ ਜਾਂਦੀ ਹੈ ਜੀ।
ਪੰਜ ਸਾਲ ਹੋ ਗਏ। ਸਾਰੀ ਸੰਗਤ ਦੇ ਸਹਿਯੋਗ ਨਾਲ। ਹੂੰ ਹੂੰ ਹੂੰ
ਤੇ ਬਾਕੀ ਅਸੀਂ ਹੁਣ ਇਹ ਹੋਰ ਵੀ ਉਪਰਾਲਾ ਕਰਦੇ ਹਾਂ, ਇਹਨਾਂ ਦੀ ਜਗ੍ਹਾ ਦੀ ਮਿਹਨਤੀ ਕਰਵਾ ਕੇ ਥੋੜੀ ਬਹੁਤ ਜੋ ਵੀ ਹੈ ਇਹਨਾਂ ਦੀ ਹੋਰ ਸਜਾਵਟ ਕਰੀਏ, ਕੋਈ ਚਾਰ ਦੀਵਾਰੀ ਹੋ ਕੇ ਇਹਨਾਂ 'ਚ ਫੁੱਲ ਬੂਟਿਆਂ ਦੀ ਸਜਾਵਟ ਹੋ ਕੀਤੀ ਜਾਵੇ।
ਹੂੰ ਹੂੰ
ਆਉਣਾ।
ਤਕਰੀਬਨ ਨੌ, ਸਾਢੇ ਅੱਠ, ਨੌ ਵਜੇ ਤੋਂ ਚੱਲ ਰਿਹਾ ਜੀ, ਤਕਰੀਬਨ ਰਾਤ ਦੇ ਗਿਆਰਾਂ ਵੱਜ ਜਾਣੇ।
ਠੀਕ ਹੈ ਜੀ। ਹਾਂਜੀ, ਰਾਤ ਨੂੰ ਕਾਫੀ ਲੇਟ ਹੁੰਦਾ ਆ ਹਨਾ, ਰਾਤ ਤੱਕ ਸੰਗਤ ਆਈ ਜਾਂਦੀ ਆ।
ਹਾਂਜੀ ਕਿਉਂ ਸੰਗਤ ਆਪਣੇ ਸ਼ੁਰੂ ਪੰਜ ਵਜੇ ਤੋਂ ਹੁੰਦੀ ਹੈ ਜੀ।
ਠੀਕ ਹੈ ਜੀ।
ਪੰਜ ਵਜੇ ਤੋਂ ਲੈ ਕੇ ਜਿੰਨੇ ਵੀ ਬਾਹਰ ਡਿਊਟੀਆਂ ਵਾਲੇ ਨੇ ਕੋਈ ਵੀ, ਉਹ ਤਕਰੀਬਨ ਦਸ ਗਿਆਰਾਂ, ਦਸ ਗਿਆਰਾਂ ਇੰਨੇ ਟਾਈਮ ਨਾਲ ਆਉਂਦੇ ਨੇ।
ਪਰ ਸਾਨੂੰ ਇਹ ਵੀ ਪਤਾ ਲੱਗਿਆ ਕਿ ਹੁਣ ਜਿਵੇਂ ਬਾਹਰਲੇ ਪਿੰਡਾਂ ਦਾ, ਜਿਵੇਂ ਰਪਾਲੋਂ ਜਾਂ ਹੋਰ ਆਪਣੇ ਗੋਤੀ ਆ, ਇਹ ਜਾਣ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਬਾਹਰਲੇ ਪਿੰਡਾਂ ਵਾਲੇ ਵੀ ਸਾਡੇ ਇੱਥੇ ਆ ਰਹੇ ਨੇ ਹਨਾ, ਸਾਡੇ ਗੋਤੀ ਆਉਂਦੇ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਆਪਣੇ ਰਪਾਲੋਂ ਤਾਂ ਚਲੋ ਲੋਕਲ ਹੈ, ਆਪਣੇ ਇੱਥੇ ਫਿਲੌਰ ਦੇ ਨਾਲ ਪਿੰਡ ਪੈਂਦਾ ਜੀ ਤਲਵਣ, ਉੱਥੇ ਢੰਡਾ ਗੋਤ ਬਹੁਤ ਬੈਠਾ ਆਪਣਾ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਇਹ ਆਪਣੇ ਹੈਗਾ ਜੀ ਨਾਭੇ ਦੇ ਨਾਲ ਦੋ ਤਿੰਨ ਮਤਲਬ ਮੇਰੇ ਨਾਲ ਜੁੜੇ ਹੋਏ ਨੇ ਪਰਿਵਾਰ ਢੰਡੇ ਆਪਣੇ,
ਹਾਂਜੀ। ਹਾਂ
ਹੂੰ
ਉਹ ਵੀ ਆ ਰਹੇ ਨੇ। ਕੱਲ ਤੇ ਮੈਨੂੰ ਫੋਨ ਕਰਦੇ ਸੀ ਉਹ ਵੀ ਆਪਣੇ ਕਦੋਂ ਨੇ,
ਮੈਂ ਇਹੀ ਤੁਹਾਨੂੰ ਜਿਹੜੀ ਪਹਿਲਾਂ ਗੱਲ ਕੀ,
ਹਾਂ
ਉਹ ਸੱਤੋਂ ਦੇ ਹਿਸਾਬ ਨਾਲ ਜੀ ਅੱਗੇ ਆ ਜਾਂਦੇ ਸੀ।
ਪਹਿਲਾਂ ਨਹੀਂ ਸੀ ਆਉਂਦੇ
ਹਾਂ।
ਹਾਂ, ਉਹ ਹੁਣ ਉੱਠੇ ਦੇ ਹਿਸਾਬ ਨਾਲ ਆਉਣ ਲੱਗ ਗਏ।
ਹਨਾ, ਇਹ ਕੁਛ ਕੁ ਹੁਣ।
ਠੀਕ ਆ।
ਔਰ ਟੋਡਰਪੁਰ ਤਾਂ ਚਲੋ ਆਪਣੇ ਲੋਕਲ ਹੀ ਨੇ ਬੰਦੇ, ਉਹ ਤਾਂ ਆਉਂਦੇ ਆਉਂਦੇ ਨੇ।
ਹਾਂ,
ਜਲੰਧਰ ਵੱਲੋਂ ਵੀ ਦਾਦੇ ਬਲਦੇਵ ਸਿੰਘ ਤਾਂ ਮੈਨੂੰ ਇੱਕ ਬੰਦੇ ਦਾ ਫੋਨ ਆਇਆ ਸੀਗਾ
ਹਾਂਜੀ ਹਾਂਜੀ ਹਾਂਜੀ
ਹੂੰ
ਬਈ
ਦੁਆਬੇ ਚ ਹੈਗਾ ਪਿੰਡ ਢੰਡੇ।
ਹਾਂਜੀ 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 ਹਾਂਜੀ।
ਹਾਂਜੀ
ਮੈਂ ਕਿਹਾ ਮੈਂ ਤਾਂ ਗੋ ਬੈਂਗਾ ਪਿਆ, ਮੈਂ ਤਾਂ ਗੁਰਾਂ ਉਹਦਾ
ਵੇਖੋ ਅੱਗੇ ਸੰਗਤ ਆਉਂਦੀ ਸੀ, ਹੁਣ ਲੋਕਾਂ ਨੇ ਆਪਣੀ ਆਪਣੀ ਜਗ੍ਹਾ ਉੱਥੇ ਡਿਵੈਲਪ ਕਰ ਲਈ, ਇੱਟਾਂ ਲਿਜਾ ਕੇ ਕਿਸੇ ਨੇ ਕਿਸੇ ਨੇ ਕਿਸੇ
ਹੂੰ
ਹਾਂਜੀ ਹਾਂ
ਹੁਣ ਤਾਂ ਹੀ ਡੰਡਿਆਂ ਬਿਨਾਂ ਜੁੜੇ ਆ ਵੀ ਹੋਰ ਕਾ ਮੈਨੂੰ ਉਹਦਾ ਫੋਨ ਆਇਆ ਸੀ ਵੀ
ਉੱਦਾਂ ਸਿਸਟਮ ਹੋਣਾ।
ਹੂੰ
ਤੁਹਾਡੇ ਮੁੰਡੇ ਕੋਈ ਬਾਬੇ ਸਿੱਧ ਸੁਣੇ ਆ ਨਾ ਹੈ ਨਹੀਂ ਬਾਬੇ ਸਿੱਧ ਜੀ।
ਹਾਂਜੀ ਹਾਂਜੀ
ਉਹ ਕਹਿੰਦਾ ਸਾਨੂੰ ਕਿਸੇ ਬੰਦੇ ਨੇ ਗੱਲ ਕਹੀ ਵੀ ਬਾਬੇ ਸਿੱਧ ਨੂੰ ਜ਼ਰੂਰ ਜਾ ਕੇ ਪੁੱਜ ਕੇ ਆਓ।
ਇਹ ਬੜਾ ਬੜਾ ਸੁਹਾਵਣਾ ਸਮਾਂ ਹੁੰਦਾ ਜੀ।
ਹਾਂਜੀ, ਤਕਰੀਬਨ ਸਾਰੇ ਪਿੰਡਾਂ 'ਚ ਨੇ। ਹਾਂ।
ਇੱਕ ਤਾਂ ਮੌਸਮ ਕਰਵਟ ਲੈ
ਕਰਨੀ ਵਾਲੀ।
ਹਾਂਜੀ।
ਜਾਂਦਾ, ਇਹਨਾਂ ਦਿਨਾਂ ਦੇ ਵਿੱਚ ਬਾਹਰ ਅੰਦਰ ਬੈਠਣ ਦਾ, ਤੁਰਨ ਫਿਰਨ ਦਾ ਮਜ਼ਾ ਆਉਂਦਾ, ਤੇ ਸਮੇਂ ਦੀ ਕਰਵਟ ਨਾਲ ਫਸਲ ਜਿਹੜੀ ਆ ਵੱਢ ਹੁੰਦੀ ਹੈ, ਫਸਲ ਵੱਢ ਹੋ ਕੇ ਫਸਲ ਦੀ ਵੀ ਖੁਸ਼ੀ ਹੁੰਦੀ ਹੈ, ਤੇ ਉਸ ਤੋਂ ਬਾਅਦ ਨਵੀਂ ਬਿਜਾਈ ਹੁੰਦੀ ਆ, ਉਹ ਕੰਮ ਵੀ ਨਾਲ ਨਾਲ ਚੱਲਦੇ ਨੇ।
ਬਿਲਕੁਲ ਜੀ। ਹਾਂਜੀ
ਤੇ ਨਾਲ ਦੀ ਨਾਲ ਇਹ ਜਿਹੜੇ ਤਿਉਹਾਰ ਨੇ, ਇਹ ਤਿਉਹਾਰਾਂ ਦੀ ਸ਼ੁਰੂਆਤ ਕਹਿ ਸਕਦੇ ਆਪਾਂ।
ਹਾਂਜੀ ਹਾਂਜੀ
ਇਹਨਾਂ ਦਿਨਾਂ ਨੂੰ ਫੈਸਟੀਵਲ ਸੀਜ਼ਨ ਕਹਿੰਦੇ ਆ
ਬਿਲਕੁਲ।
ਹਾਂ
ਕਿ ਦੀਵਾਲੀ ਹਿੰਦੁਸਤਾਨ ਦਾ ਬਹੁਤ ਵੱਡਾ ਤਿਉਹਾਰ ਹੈ ਤੇ ਹੁਣ ਤਾਂ ਵਿਦੇਸ਼ਾਂ 'ਚ ਵੀ ਬੜਾ ਵੱਡਾ ਫੈਲ ਗਿਆ। ਤੇ ਇਹ ਮੇਰੇ ਖਿਆਲ ਦੀਵਾਲੀ ਤੋਂ ਅੱਠ ਦਿਨ ਪਹਿਲਾਂ,
ਹਾਂਜੀ, ਅੱਠ ਅੱਠ ਦਸ ਦਿਨ
ਅੱਠ ਦਿਨ ਪਹਿਲਾਂ। ਇਹ ਅਸੀਂ ਤਾਂ ਨਿਆਣੇ ਹੁੰਦੇ ਇੱਕ ਬਾਬੇ ਸਿੱਧ ਦੀ ਅੱਠੇ ਕਹਿੰਦੇ ਹੁੰਦੇ ਸੀ,
ਹਾਂ
ਹਾਂਜੀ ਹਾਂਜੀ।
ਬਾਬੇ ਸਿੱਧ ਦੀ ਅੱਠੇ। ਤੇ ਬੜਾ ਵਧੀਆ ਲੱਗਦਾ ਸੀ ਸਾਰਿਆਂ ਨੂੰ ਮਿਲ ਜੁਲ ਕੇ, ਸਾਰੇ ਵੀ ਆਪਸ ਵਿੱਚ ਮਿਲਦੇ ਨੇ। ਇਹ ਜੇ ਇਹੀ ਮੈਂ ਤਾਂ ਸਭ ਤੋਂ ਵੱਡੀ ਅਹਿਮੀਅਤ ਇਹੀ ਸਮਝਦਾ ਕਿ ਇਹਨਾਂ ਫੈਸਟੀਵਲ ਦੀ ਵਜ੍ਹਾ ਨਾਲ, ਇਹਨਾਂ ਜਗ੍ਹਾ ਦੀ ਵਜ੍ਹਾ ਨਾਲ ਅਸੀਂ ਕਮ ਸੇ ਕਮ ਇਕੱਠੇ ਤਾਂ ਹੁੰਦੇ ਆ, ਇਕੱਠੇ ਹੋ ਕੇ ਇੱਕ ਦੂਜੇ ਨਾਲ ਬਹਿੰਦੇ ਆ ਤੇ ਸਾਡੀ ਸਾਂਝ ਵੱਧਦੀ ਆ, ਗੂੜ੍ਹੀ ਹੁੰਦੀ ਆ ਨਾ।
ਹਾਂਜੀ, ਹਾਂ, ਬਹੁਤ ਵਧੀਆ ਉਪਰਾਲਾ।
ਬਹੁਤ ਬਹੁਤ ਮਿਹਰਬਾਨੀ ਜੀ ਸਾਰਿਆਂ ਨੂੰ, thank you, ਸਤਿ ਸ਼੍ਰੀ ਅਕਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਿਹੜੇ ਪਿੰਡ ਤੋਂ?
ਮੈਂ ਮੁੱਤਲ ਤੋਂ।
ਮੁੱਤਿਆਂ ਤੋਂ। ਹਰੇਕ ਸਾਲ ਆਉਂਦੇ ਇੱਥੇ?
ਨਹੀਂ।
ਪਹਿਲੀ ਵਾਰ ਆਏ ਹੋ? ਤੁਸੀਂ ਵੀ ਮੁੱਤਿਆਂ ਤੋਂ ਹੋ? ਅੱਛਾ, ਰੋਲੇ ਚੱਲ। ਇਹ ਤੁਹਾਡੀ ਇਹ ਦੁਕਾਨ ਦੋਹਾਂ ਦੀ ਹੈ, ਇਕੱਠੇ ਦੀ? ਇਹਦੀ ਆ। ਅੱਛਾ ਅੱਛਾ ਅੱਛਾ, ਵੈਰੀ ਗੁੱਡ। ਦਿੱਤਾ ਬਾਬੇ ਨੂੰ ਕੁਛ? ਓਕੇ, ਦੇ ਦਿੰਦਾ। ਠੀਕ ਹੈ ਜੀ।
ਰਾਜੀ ਗੁਰੂ ਮਹਾਰਾਜ
ਇਹ ਤੇ ਪਹਿਲੀ ਵਾਰ ਆਏ ਹੋ ਹੈਂ? ਚਲੋ ਠੀਕ ਹੈ, ਰੌਣਕ ਵੇਲੇ।
ਗਾਹਾਂ ਗਾਹਾਂ ਨੂੰ ਯਾਦ ਰੱਖੀਏ।
ਹਾਂ, ਇਹ ਸਾਡੇ ਪਿੰਡ ਵੱਲੋਂ ਆਉਣ ਵਾਲਾ ਰਸਤਾ ਜੀ। ਅਹ ਕਿਸੇ ਵਾਦ ਵਿਵਾਦ 'ਚ ਤਾਂ ਨਹੀਂ ਮੈਂ ਪੈਣਾ ਚਾਹੁੰਦਾ, ਪਰ ਇਹ ਚੀਜ਼ਾਂ ਨੂੰ ਸਾਡੇ ਜਿਹੜੀ ਪੁਰਾਣੀ ਗੱਲਾਂ ਚੱਲ ਰਹੀਆਂ ਨੇ, ਇਹਨਾਂ ਨੂੰ ਰਿਮੂਵ ਨਹੀਂ ਕੀਤਾ ਜਾ ਸਕਦਾ। ਪਰ ਮੈਂ ਸੋਚਦਾ ਇਹਨਾਂ ਦੇ ਕਿਸੇ ਨਾ ਕਿਸੇ ਰੂਪ 'ਚ ਵਧੀਆ ਹੱਲ ਕੱਢ ਲੈਣੇ ਚਾਹੀਦੇ ਨੇ ਕਿ ਇਹਦੀ ਸਹੀ ਵਰਤੋਂ ਕੀ ਹੋ ਸਕੇ। ਚਲੋ ਕਿਸੇ ਦਾ ਕਿਸੇ ਤੇ ਸਿਰ ਝੁਕਦਾ, ਸਿਰ ਝੁੱਕ ਕੇ ਨਿਮਰਤਾ ਆਉਂਦੀ ਹੈ। ਇਹ ਜਿਹੜਾ ਬਾਬੇ ਸ਼ਹੀਦ ਜਿਨ੍ਹਾਂ ਨੂੰ ਕਹਿੰਦੇ ਨੇ, ਇਹ ਪਹਿਲੇ ਦੇ ਬਣੇ ਹੋਏ ਨੇ। ਇਹ ਇਹ ਸਾਡੇ ਪਿੰਡ ਦੇ ਕੁਝ ਪਰਿਵਾਰ ਸੀ ਜਿਹੜੇ ਪਿੰਡ ਚੋਂ ਸਾਡੀ ਸੋਝੀ ਤੋਂ ਵੀ ਪਹਿਲਾਂ, ਸਾਡੇ ਮਾਤਾ ਪਿਤਾ ਦੀ ਸੋਝੀ ਤੋਂ ਵੀ ਪਹਿਲਾਂ ਚਲੇ ਗਏ। ਉਹਨਾਂ ਦੀ ਇਹ ਜਗ੍ਹਾ ਤੇ ਉਹਨਾਂ ਲੋਕਾਂ ਨੇ ਆਪ ਹੀ ਡਿਵੈਲਪ ਕਰ ਲਈ। ਹਰ ਸਾਲ ਉਹ ਵੀ ਇੱਥੇ ਇਕੱਠੇ ਹੁੰਦੇ ਨੇ ਇਸ ਜਗ੍ਹਾ ਤੇ, ਅਖੰਡ ਪਾਠ ਗੁਰਦੁਆਰਾ ਸਾਹਿਬ ਕਰਾਉਂਦੇ ਨੇ। ਇਸ ਜਗ੍ਹਾ ਤੇ ਇਕੱਠੇ ਹੋ ਕੇ ਉਹ ਚਲੋ ਵੀ ਸਾਰੇ ਰਿਸ਼ਤੇਦਾਰਾਂ ਨੂੰ ਦੂਰ ਦੂਰ ਦਿਆਂ ਨੂੰ ਬੁਲਾਉਂਦੇ ਨੇ।
ਭਾਈ ਸਤਿ ਸ਼੍ਰੀ ਅਕਾਲ।
ਇਹ ਇਹ ਸਾਡੇ ਪਿੰਡ ਦੇ ਨੇ ਜੀ ਬਲਕਾਰ ਸਿੰਘ।
ਕੀ ਹਾਲ ਨੇ ਜੀ?
ਬੰਦ ਕਰੋ ਸਕੂਟਰੀ। ਹਾਂ, ਤੁਸੀਂ ਆ ਇਹਦੇ ਬਾਰੇ ਕੁਝ ਦੱਸੋ। ਅੱਜ ਜਿਹੜਾ ਆਪਣਾ ਪ੍ਰੋਗਰਾਮ ਹੁੰਦਾ, ਆਪਾਂ ਤਾਂ ਬਚਪਨ ਚ ਬਣਾਉਂਦੇ।
ਭਾਈ ਇਹ ਤਾਂ ਮਾਨਤਾ ਬਜ਼ੁਰਗਾਂ ਤੋਂ ਪਹਿਲਾਂ ਦੀ ਚੱਲਦੀ ਆਉਂਦੀ ਆ ਬਾਬਾ ਜੀ ਸਾਡੇ।
ਬੰਦ ਕਰੋ ਇਹਨੂੰ, ਬੰਦ ਕਰ। ਹਾਂ,
ਸਾਡੇ ਵੱਡੇ ਵਡੇਰੇ ਨੇ ਜੀ ਇਹ, ਜਿੱਥੇ ਅੱਜ ਕੱਲ ਹੁੰਦਾ ਵਾ ਜਿਹੜਾ ਪ੍ਰੋਗਰਾਮ ਵੀ ਕੀਤਾ ਬੱਚਿਆਂ ਨੇ, ਪਿੰਡ ਦਿਆਂ ਨੇ ਰਲ ਕੇ, ਤੇ ਬਹੁਤ ਚਿਰ ਦੀ ਮਾਨਤਾ ਹੈ, ਸਾਡੇ ਬਜ਼ੁਰਗਾਂ ਤੋਂ ਪਹਿਲਾਂ ਦੀ ਹੋਈ ਆ ਤਕਰੀਬਨ ਇਹ ਬਾਬੇ ਸੀ ਸਾਡੇ ਵੱਡੇ ਵਡੇਰੇ ਨੇ ਸਾਡੇ ਪਿੰਡ ਦੇ ਜੀ।
ਹਾਂ, ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ ਉਦੋਂ ਆਪਾਂ ਝੰਡੀਆਂ ਲਾਉਂਦੇ ਹੁੰਦੇ ਸੀ ਪੇਪਰ ਵਾਲੀਆਂ।
ਹਾਂਜੀ ਹਾਂ, ਝੰਡੀਆਂ ਲਾਉਂਦੇ ਹੁੰਦੇ ਸੀ। ਗਾਹਾਂ ਗਾਹਾਂ ਹੁਣ ਜਿਉਂ ਜਿਉਂ ਚੜਾਵਾ ਚੜੀ ਜਾਂਦਾ ਉਦੋਂ ਤਰੱਕੀ ਤਰੱਕੀ ਹੋਈ ਜਾਂਦੀ। ਛੋਟੇ ਛੋਟੇ ਹੁੰਦਿਆਂ ਦੀ ਗੱਲ ਆ, ਜਿਹੜਾ ਪੁਰਾਣੇ ਸਮੇਂ ਤੇ ਝੰਡੀਆਂ ਹੁੰਦੀਆਂ ਤਿੰਨ ਖੁੰਝੀਆਂ ਜੀਆਂ, ਉਹ ਲਾਉਂਦੇ ਹੁੰਦੇ ਸੀ।
ਹਾਂ, ਬਿਲਕੁਲ ਠੀਕ ਆ। ਇਹ ਫਿਰ ਕੋਈ ਮਾਤਾ ਰਾਣੀ ਦੀ ਸਮਾਧ ਆ ਜੀ। ਸਾਡੇ ਵੇਲੇ ਤਾਂ ਸਿਰਫ ਚਾਰ ਕਿੱਟਾਂ ਹੁੰਦੀਆਂ ਸੀ ਤੇ ਗੁਲਗੁਲੇ, ਕਚੌਰੀਆਂ ਵਗੈਰਾ, ਗੁਲਗੁਲੇ ਮੱਥਾ ਟੇਕਦੇ ਸੀ, ਹਨਾ। ਪਰ ਹੁਣ ਇਹ ਵੀ ਬਦਲ ਡਿਵੈਲਪ ਹੋ ਕੇ ਜ਼ਿਆਦਾ ਵੱਧ ਗਈ ਹੈ, ਲਾਈਟਾਂ ਲੱਗ ਗਈਆਂ ਨੇ। ਚਲੋ ਰੌਣਕ ਆ ਜੀ। ਨੌਜਵਾਨ ਵਿਤਕਰਾ ਨਹੀਂ, ਕੋਈ ਮਨਾਹੀ ਨਹੀਂ। ਹਰ ਪਿੰਡ ਚੋਂ ਆਉਣ ਵਾਲੇ ਬੱਚੇ ਲਈ ਇੱਕ ਲਿਫਾਫਾ ਤਿਆਰ ਕੀਤਾ ਜਾਂਦਾ, ਜਿਹਦੇ ਵਿੱਚ ਪਕੌੜੇ ਤੇ ਜਲੇਬੀਆਂ ਪਾਈਆਂ ਜਾਂਦੀਆਂ ਨੇ ਤੇ ਸਾਰੇ ਲੋਕ ਰਲ ਕੇ ਹੀ ਇਹ ਕੰਮ ਕਰਦੇ ਨੇ, ਸਹਿਯੋਗ ਨਾਲ ਹੀ ਕੰਮ ਹੁੰਦਾ ਤੇ ਬਹੁਤ ਖੂਬਸੂਰਤ ਮਾਹੌਲ ਆ ਜੀ। ਬਹੁਤ ਸੋਹਣਾ ਲੱਗਦਾ ਜਦੋਂ ਇਹੋ ਜਿਹੀ ਜਗ੍ਹਾ ਆਉਂਦੇ ਆ, ਇਕੱਠੇ ਹੁੰਦੇ ਆ। ਹਾਂਜੀ ਤਾਰੀ, ਲਓ ਜੀ, ਸਾਡੇ ਪਿੰਡ ਦੇ ਮਸ਼ਹੂਰ ਕਬੱਡੀ ਖਿਡਾਰੀ ਰਹੇ ਨੇ ਬਲਕਾਰ ਸਿੰਘ ਹੋਣੀ। ਅਸੀਂ ਆਲਮੋਸਟ ਹਾਣੀ ਹੀ ਆ, ਥੋੜਾ ਜਿਹਾ ਮੇਰੇ ਨਾਲੋਂ ਉਮਰ 'ਚ ਵੱਡੇ ਹੋਣਗੇ। ਤੇ ਇਸ ਇਕੱਠ ਤੋਂ ਬਿਨਾਂ ਹੋਰ ਵੀ ਆਪਣੇ ਪਿੰਡ ਕੋਈ ਐਸੀ ਜਗ੍ਹਾ ਹੈਗੀ ਜਿੱਥੇ ਇੱਦਾਂ ਕੋਈ ਫੈਸਟੀਵਲ ਮਨਾਇਆ ਜਾਂਦਾ?
ਨਹੀਂ, ਆਪਣੇ ਸਭ ਤੋਂ ਵੱਧ ਇੱਥੇ ਹੁੰਦਾ ਪ੍ਰੋਗਰਾਮ, ਸਾਰੇ ਇੱਥੇ ਹੀ ਉਹ ਕਰਦੇ ਆਪਾਂ।
ਅੱਗੇ ਗੁਰਪੁਰਬਾਂ ਵੇਲੇ ਆਪਾਂ ਅਖੰਡ ਪਾਠ ਕਰਾਉਂਦੇ ਹੁੰਦੇ ਸੀ, ਉਹ ਨਹੀਂ ਹੁੰਦਾ ਹੁਣ? ਕਦੋਂ ਗੁਰੂ ਘਰ ਤਾਂ ਹੁੰਦਾ?
ਹਾਂ, ਗੁਰੂ ਘਰੋਂ ਨਹੀਂ ਹੁੰਦਾ ਸਭ ਤੋਂ ਵਧੀਆ। ਹਾਂਜੀ
ਹਾਂ, ਉਹ ਗੁਰਪੁਰਬ ਵੇਲੇ ਹੁੰਦਾ।
ਹਾਂਜੀ।
ਠੀਕ ਆ। ਤੇ ਅੱਜ ਕੱਲ੍ਹ ਫਿਰ ਕਬੱਡੀ ਦਾ ਕਿਵੇਂ ਚੱਲਦਾ ਕੰਮ? ਤੁਸੀਂ ਤਾਂ ਬੜਾ ਲੰਬਾ ਚਿਰ ਕਬੱਡੀ ਖੇਡੀ ਹੈ।
ਬਸ ਅੱਜ ਕੱਲ੍ਹ ਹੁਣ ਤੁਹਾਨੂੰ ਪਤਾ ਚਾਲੀ ਸਾਲ ਵਾਲੇ ਮੈਚ ਖੇਡਦੇ ਹੁੰਦੇ ਸੀ, ਥੋੜ੍ਹੀ ਸੱਟ ਲੱਗ ਗਈ, ਉਹ ਤੋਂ ਬਾਅਦ ਉਹ ਵੀ ਸੱਟ ਤੇ।
ਤੇ ਹੁਣ ਆਪਣੇ ਏਰੀਏ ਦੇ ਵਿੱਚ ਕੁਝ ਹੈਗਾ ਇਹ ਜਿਹਾ, ਜਿਵੇਂ ਇਹਨਾਂ ਦਿਨਾਂ 'ਚ ਕਬੱਡੀ ਕਬੱਡੀ ਖੇਡਦੇ ਹੁੰਦੇ ਸੀ ਬੱਚੇ ਅੱਗੇ ਜ਼ਿਆਦਾ ਖੇਤ ਵਾਹ ਕੇ?
ਨਹੀਂ, ਆਪਣੇ ਏਰੀਏ 'ਚ ਬਹੁਤ ਘੱਟ ਹੈ ਕੰਮ, ਘਟਿਆ ਹੋਇਆ।
ਘਟ ਗਿਆ ਹੁਣ ਜ਼ਿਆਦਾ। ਜਿਹੜੀਆਂ ਕਲੱਬਾਂ ਨੇ ਕਲੱਬਾਂ ਨੇ ਉਹ ਟੇਕ ਓਵਰ ਕਰ ਲਿਆ ਨਾ, ਉਹ ਵੱਡੀਆਂ ਵੱਡੀਆਂ ਵੀਡੀਓ ਰੀਲਾਂ ਬਸ।
ਹਾਂ ਹਾਂ, ਉਹ ਅਕੈਡਮੀਆਂ ਜੇ ਕਿਹੜੇ ਇਕੱਲੇ ਇਕੱਲੇ ਪਿੰਡਾਂ ਦੇ ਬੰਦੇ, ਉਹ ਅਕੈਡਮੀਆਂ ਅਕੂਡਮੀਆਂ 'ਚ ਸਾਰੇ ਹੋ ਗਏ ਹੁਣ, ਅਕੈਡਮੀਆਂ ਚੱਲ ਪਈਆਂ।
ਹਾਂ,
ਪਿੰਡਾਂ ਦਾ ਇਕੱਲਾ ਇਕੱਲਾ ਹੁੰਦਾ ਸੀਗਾ, ਕੋਈ ਐਡਾ ਮਤਲਬ ਉਤਸ਼ਾਹ ਨਹੀਂ ਕੋਈ ਕਰਦਾ ਹੁਣ।
ਆਪਣੇ ਸਮੇਂ ਤੋਂ ਲੈ ਕੇ ਹੁਣ ਕੀ ਬਦਲਾਅ ਦੇਖਦੇ ਹੋ ਇਹਦੇ ਵਿੱਚ ਤੁਸੀਂ? ਬਈ ਉਦੋਂ ਸਾਦਾਪਣ ਸੀ, ਜ਼ਿਆਦਾ ਕਨੈਕਟੀਵਿਟੀ ਸੀ, ਹੁਣ ਇਹ ਤੋਂ ਬਿਨਾਂ ਵੀ ਲੋਕ ਇਕੱਠੇ ਹੁੰਦੇ ਨੇ ਕਿ ਬਸ ਘੱਟ ਵੱਧ ਹੀ ਇਕੱਠੇ ਹੁੰਦੇ ਨੇ ਲੋਕ ਇਕੱਠੇ?
ਹੁਣ ਬਹੁਤ ਅੱਗੇ ਨਾਲੋਂ ਬਹੁਤ ਘੱਟ ਪਿਆਰ ਆ ਲੋਕਾਂ 'ਚ, ਆਪਸ ਵਿੱਚ ਇੱਕ ਦੂਜੇ ਨੂੰ ਜਲਣੇ ਵੱਧ ਕਰਦੇ ਨੇ, ਯਾਨੀ ਕਿ ਪਿਆਰ ਬਹੁਤ ਘੱਟ ਆ।
ਹੂੰ
ਕਿ ਸਾਰੇ ਖਿਡਾਰੀਆਂ ਦਾ ਹਰ ਪਿੰਡ 'ਚ ਬਹੁਤ ਪਿਆਰ ਹੁੰਦਾ ਸੀਗਾ,
ਇਹ ਇਹ ਜਿਹੇ ਮਾਹੌਲ ਫਾਇਦਾ ਦਿੰਦੇ ਨੇ ਉਸ ਗੱਲ ਦੇ ਵਿੱਚ ਵੀ ਮਾੜਾ ਮੋਟਾ।
ਬਹੁਤ ਬਹੁਤ। ਹੁਣ ਪਿੰਡ 'ਚ ਹੁਣ ਆਪਾਂ ਅਸੀਂ ਸਾਰੇ ਇਕੱਠੇ ਹੋਏ ਹਾਂ, ਵਧੀਆ ਰਲ ਮਿਲ ਕੇ ਅਸੀਂ ਸਭ ਕੁਛ ਕਰ ਲਿਆ।
ਹਾਂ, ਹੂੰ
ਮਹਾਰਾਜ ਦੀ ਕਿਰਪਾ, ਬਾਬਾ ਜੀ ਦੀ ਕਿਰਪਾ ਹੁੰਦੀ ਹੈ ਵੀ ਠੀਕ ਆ ਭਾਈ, ਤੁਸੀਂ ਇਕੱਠੇ ਹੁੰਦੇ ਹੋ, ਸਾਰਾ ਆਪਣਾ ਤੁਸੀਂ ਇਕੱਠੇ ਹੋ ਕੇ ਕੰਮ ਕਰਦੇ ਹੋ, ਵਧੀਆ ਸੇਵਾ ਕਰਦੇ ਹੋ।
ਹੂੰ ਆਹ ਇਹਦਾ ਕਮ ਸੇ ਕਮ ਕੋਈ ਇਹੀ ਹੈ ਕਿ ਇਕੱਠੇ ਹੋ ਕੇ, ਜੇ ਨਹੀਂ ਤੱਕ ਬੰਦੇ ਨੂੰ ਬੰਦਾ ਮਿਲਦਾ ਨਹੀਂ, ਸ਼ਾਇਦ ਹੈਲੋ ਹਾਈ ਵੀ ਨਹੀਂ ਹੁੰਦੀ ਕਿੰਨਾ ਚਿਰ।
ਬਸ ਟਾਈਮ ਲੋਕ ਆਪਣੇ ਆਪਣੇ ਕੰਮਾਂ 'ਚ ਵੱਧ ਬਿਜੀ ਹੋ ਗਏ,
ਜਿਉਣ ਢੰਗ ਬਦਲ ਗਿਆ।
ਢੰਗ ਜਮਾਂ ਹੀ ਢੰਗ ਬਦਲੇ ਹੋਏ ਨੇ, ਆਪਣੇ ਕੰਮਾਂ 'ਚ ਵੱਧ ਬਿਜੀ ਹੋ ਗਏ।
ਹੂੰ ਠੀਕ ਹੈ ਜੀ, thank you ਜੀ।
ਧੰਨਵਾਦ ਜੀ, thank you.
ਲਓ ਲੱਖ ਲੱਖੀ ਤੋਂ ਪੁੱਛਦੇ ਹਾਂ ਜੀ। ਇਹ ਸਾਡੇ ਨੌਜਵਾਨ ਨੇ ਜੀ, ਲਖਵੀਰ ਸਿੰਘ ਲੱਖੀ ਤੇ ਲਖਵਿੰਦਰ ਸਿੰਘ ਲੱਖੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਹਾਂ, ਇਹਨਾਂ ਨੇ ਬੜੀ ਸੇਵਾ ਕੀਤੀ ਹੈ ਇੱਥੇ। ਕੁਝ ਦਿਨ ਪਹਿਲਾਂ ਜਿਹੜੀ ਇੱਥੇ ਕੁਝ ਕੰਮ ਸੀ ਪਾਣੀ ਦਾ ਨਿਕਾਸ ਦਾ। ਤੁਹਾਨੂੰ ਕਿਵੇਂ ਲੱਗਦਾ ਜੀ, ਤੁਸੀਂ ਇਸ ਜਗ੍ਹਾ ਨਾਲ ਕਿਵੇਂ ਜੁੜੇ ਹੋ?
ਬਚਪਨ ਤੋਂ ਜੀ ਜਦ ਜੀ ਸੋਝੀ ਸੰਭਾਲੀ ਆ, ਪਹਿਲਾਂ ਝੰਡੀਆਂ ਲਈ ਥੋੜ੍ਹੇ ਥੋੜ੍ਹੇ ਪੰਜ ਪੰਜ ਦਸ ਦਸ ਰੁਪਏ ਇਕੱਠੇ ਕਰਦੇ ਹੁੰਦੇ ਸੀਗੇ ਮੁੰਡੇ ਕਈ ਜਣੇ ਇਕੱਠੇ ਹੋ ਕੇ।
ਠੀਕ ਹੈ। ਹਾਂ
ਫਿਰ ਉਸ ਤੋਂ ਬਾਅਦ ਕਰਦੇ ਕਰਦੇ ਵਾਧਾ ਵਾਧਾ ਫਿਰ ਆਪੇ ਲੋਕ ਦੇਣ ਲੱਗੇ ਵੀ ਐਤਕੀ ਇਹਦਾ ਪੈਸੇ ਮੈਂ ਦਊਂਗਾ, ਉਹ ਚੀਜ਼ ਕਰੂੰਗਾ, ਉਹ ਚੀਜ਼ ਹੋਣ ਲੱਗੀ।
ਹਾਂ
ਇਹ ਤੋਂ ਵਾਧਾ ਵਾਧਾ ਜੀ ਵਧੀ ਗਿਆ। ਹੁਣ ਤਾਂ ਚਲੋ ਇਹ ਬਾਬੇ ਦੀ ਇੰਨੀ ਕਿਰਪਾ, ਮੰਗਣ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਆਪ ਹੀ ਹਰ ਇੱਕ ਕਹਿੰਦਾ ਐਤਕੀ ਲੰਗਰ ਮੇਰੇ ਵੱਲੋਂ ਜਾਂ ਆਹ ਚੀਜ਼ ਮੇਰੇ ਵੱਲੋਂ।
ਹੁਣ ਤੁਹਾਨੂੰ ਐ ਨਹੀਂ ਲੱਗਦਾ ਵੀ ਹੁਣ ਪੈਸੇ ਵੱਧ ਗਏ, ਬੰਦੇ ਘੱਟ ਗਏ,
ਹਾਂ, ਬਿਲਕੁਲ ਕਮੀ ਹੈ ਜੀ, ਬਹੁਤ ਜ਼ਿਆਦਾ ਕਮੀ, ਹੱਦੋਂ ਵੱਧ।
ਹਨਾ?
ਤੇ ਤਰਾਸਦੀ ਆ ਕਿ ਇਸ ਚੀਜ਼ ਨੂੰ ਮੈਨੂੰ ਕਹਿਣਾ ਵੀ ਥੋੜ੍ਹਾ ਜਿਹਾ ਬੁਰਾ ਲੱਗ ਰਿਹਾ ਵੀਡੀਓ ਤੇ ਕਿ ਮੈਂ ਲੇਬਰ ਵਾਲੇ ਬੰਦਿਆਂ ਤੋਂ ਇਹ ਕੰਮ ਕਰਾਇਆ, ਸਾਡੇ ਪਿੰਡ ਦੇ ਬੰਦੇ ਬਹੁਤ ਘੱਟ ਆਏ,
ਹਾਂ ਹਾਂ ਇਹ ਇੱਕ ਪੱਖ ਹੈ ਜਿਹਦੇ ਵਿੱਚ ਹੋਰ ਸ਼ਾਮਲ ਹੋਣ ਦੀ, ਇਹਨੂੰ ਮਹਿਸੂਸ ਕਰਨ ਦੀ ਲੋੜ ਆ ਪਹਿਲਾਂ ਤਾਂ ਵੀ ਇੱਥੇ ਕਿਉਂ ਆਉਣਾ ਜ਼ਰੂਰੀ ਹੈ, ਕਿਉਂਕਿ
ਬਹੁਤ। ਬਿਲਕੁਲ ਹੈ ਜੀ। ਇੱਥੇ ਆਪਣੇ ਵਾਸਤੇ ਆਉਣਾ, ਕੁਛ ਨਹੀਂ ਕਿਸੇ ਵਾਸਤੇ ਨਹੀਂ ਆਉਣਾ, ਆਪਣੇ ਵਾਸਤੇ ਆਉਣਾ, ਹਰ ਕਾਵੇ।
ਹਾਂ ਇਹੀ ਸਮਝਣ ਦੀ ਲੋੜ ਆ ਕਿ ਜਦੋਂ ਸਾਂਝੇ ਇਕੱਠ ਨੇ ਉਹਨਾਂ ਦੇ ਸਾਨੂੰ ਸਾਰਿਆਂ ਨੂੰ ਫਾਇਦਾ ਹੁੰਦਾ।
ਹਾਲਾਂਕਿ ਮੈਂ ਕਹਿ ਕਹਿ ਕੇ ਜਿੰਨੇ ਕੁ ਜਵਾਕ ਛੋਟੇ ਸੀਗੇ, ਵੀਰ ਭਾਈ ਕਹੇ ਯਾਰ ਆ ਜਾਓ, ਘੰਟਾ ਕੁ ਲਵਾ ਦਿਓ, ਦੋ ਘੰਟੇ ਲਵਾ ਦਿਓ, ਜਾਂ ਕੋਈ ਮੂਹਰੇ ਕਰੇ, ਹਾਂ ਜੀ ਆਹ ਇੱਕ ਕਰੋ, ਕਰਾਓ ਜਿਹਨੇ ਕਰਾਉਣਾ, ਕਰੇ ਤਾਂ ਅਸੀਂ ਆਵੇ ਤਾਂ ਸਹੀ ਕੋਈ
ਹਾਂ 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 ਨਹੀਂ, ਉਹ ਉਹ ਨਹੀਂ ਗੱਲ ਹੈਗੀ, ਉਹ ਬਦਲਾਅ ਆ ਗਿਆ।
ਨਹੀਂ। ਬਹੁਤ ਘੱਟ, ਬਹੁਤ ਘੱਟ ਗਈ।
ਅੱਛਾ, ਜਿਹੜੀ ਨਵੀਂ ਪੀੜ੍ਹੀ ਆ ਆਪਣੀ, ਆਪਣੇ ਤੋਂ ਅਗਲੀ ਪੀੜ੍ਹੀ ਆ ਜਿਹੜੀ ਵੱਡੀ ਹੋ ਰਹੀ, ਉਹਦੀ ਰੁਚੀ ਇਸ ਪਾਸੇ ਨੂੰ ਹੈਗੀ?
ਹਾਂਜੀ, ਜਿਹੜੇ ਤਾਂ ਹੁਣ ਜ਼ਿਆਦਾ ਛੋਟੇ ਬੱਚੇ ਨੇ ਉਹਨਾਂ ਤਾਂ ਰੁਚੀ ਹੈਗੀ, ਜਿਨ੍ਹਾਂ ਦਾ ਲਗਾਅ ਹੈਗਾ ਉਹ ਤਾਂ ਕੁਛ ਆ ਰਹੇ ਨੇ।
ਹੂੰ
ਜਿਹੜੇ ਥੋੜੇ ਜਿਹੇ ਮੇਰੇ ਤੋਂ ਥੱਲੇ ਵਾਲੇ ਨੇ ਉਹਨਾਂ ਦਾ ਘੱਟ ਆ, ਉਹਨਾਂ ਦਾ ਘੱਟ ਆ।
ਹਾਂ
ਵੈਸੇ ਵੀ ਘਟ ਗਏ ਉਹ, ਉਦਾਂ ਹੀ ਪਾਪੂਲੇਸ਼ਨ ਹੀ ਘਟ ਗਈ, ਬਾਹਰ ਬੂਰ ਚਲੇ ਗਏ ਹਨਾ।
ਕੁਛ ਤਾਂ ਬੱਚੇ, ਉਹ ਬੱਚੇ ਬਾਹਰ ਚਲੇ ਗਏ, ਉਹ ਬੱਚੇ ਬਾਹਰ ਚਲੇ ਗਏ, ਨਹੀਂ ਹੈਗੇ ਇੱਥੇ, ਘੱਟ ਗਏ, ਉਹ ਚੀਜ਼ ਦਾ ਫਰਕ ਪਿਆ, ਉਹ ਚੀਜ਼ ਦਾ ਹੋਇਆ ਜ਼ਰੂਰ।
ਹਾਂ ਹਾਂ ਹਾਂ, ਕਿਉਂਕਿ ਬਹੁਤ ਯੰਗ ਜਨਰੇਸ਼ਨ ਹੈ ਨਹੀਂ ਇੱਥੇ,
ਅੱਛਾ, ਬਾਹਰ ਗਏ ਬੱਚਿਆਂ ਇੱਕ ਗੈਪ ਆ ਗਿਆ,
ਬਿਲਕੁਲ ਉਹ ਵੀ ਗੈਪ ਆਇਆ,
ਗੈਪ ਆ ਗਿਆ।
ਹੁਣ ਉਹ ਬੱਚੇ ਆਪਣੇ ਤੋਂ ਮਿਸਿੰਗ ਨੇ,
ਹਾਂ ਹਾਂ
ਮਿਸਿੰਗ ਨੇ ਬਿਲਕੁਲ।
ਉਹਨਾਂ ਨੂੰ ਉਦੋਂ ਅਗਲੀ ਪੀੜ੍ਹੀ ਆ।
ਕੁਛ ਜਿਵੇਂ ਹੁਣ ਕਿ ਮੈਂ ਬਚਪਨ ਤੋਂ ਜ਼ਿਆਦਾ ਅੱਗੇ ਜ਼ਿੰਮੇਵਾਰੀ ਚ ਵਧਿਆ ਕੀਤਾ, ਕਈ ਫੈਮਿਲੀ ਚੌਕੜਾਂ ਆਈਆਂ, ਮੈਂ ਵੀ ਚਾਰ ਪੰਜ ਸਾਲ ਲਈ ਮਤਲਬ ਇੰਨਾ ਕੁ ਵੀ ਕੁਛ ਤਾਂ ਚਲੋ ਜਦ ਐਕਸੀਡੈਂਟ ਹੋ ਗਿਆ ਤੇ ਜਦ ਪ੍ਰੋਬਲਮ ਆਈ, ਮੈਂ ਤਿੰਨ ਸਾਲ ਨਹੀਂ ਆ ਪਾਇਆ ਹੈਗਾ, ਤਾਂ ਹੋਈਆਂ ਕਿਤੇ ਆ ਹੀ ਨਹੀਂ ਪਾਇਆ ਜਾਂ ਟਾਈਮ ਨੂੰ ਤੇ ਮੱਥਾ ਟੇਕਣ ਆਉਂਦੀ, ਬਸ ਟਾਈਮ ਟਾਈਮ ਨਹੀਂ ਆਉਂਦੀ।
ਹਾਂ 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 ਹਾਂ।
ਫਿਰ ਮਨ ਚ ਉਹੀ ਕਿ ਇੱਕੋ ਰਾਤ ਜਿਵੇਂ ਕੋਈ ਟਾਂਚੀ ਵਜੀ ਦਿਮਾਗ ਦੇ ਵਿੱਚ ਨਹੀਂ ਵੀ ਇਹ ਦਿਨਾਂ ਲਈ ਸਾਰੇ ਕੰਮ ਛੱਡ ਕੇ ਟਾਈਮ ਕੱਢਣਾ, ਬਾਕੀ ਜਵਾਬ ਦਿਓ।
ਔਰ ਸਾਲ ਚ ਏਦਾਂ-
ਹੁਣ ਤੁਸੀਂ ਚੰਡੀਗੜ੍ਹ ਤੋਂ, ਇਹ ਚੰਡੀਗੜ੍ਹ ਕੰਮ ਕਰਦੇ ਨੇ ਜੀ, ਚੰਡੀਗੜ੍ਹ ਤੋਂ ਸਪੈਸ਼ਲ ਆਉਂਦੇ ਇਹਨਾਂ ਨੇ।
ਬਿਲਕੁਲ ਬਿਲਕੁਲ, ਉੱਥੋਂ ਟਾਈਮ ਕੱਢ ਕੇ ਚਾਰ ਦਿਨ ਪੰਜ ਹਫ਼ਤਾ ਐਤਕੀ ਦਾ ਦਸ ਪੰਦਰਾਂ ਪੰਦਰਾਂ ਦਿਨ ਹੀ ਹੋ ਗਏ।
ਹਾਂ।
ਮੈਂ ਕੋਈ ਉੱਥੇ ਛੱਡ ਲਾਓ ਜੋ ਚੀਜ਼ ਹੋਣੇ ਵਾਲੀ ਹੈ ਕਰੋ, ਕੋਈ ਮੂਹਰੇ ਕਰੋ ਹੀ ਨਹੀਂ ਕਰਨੇ ਵਾਲਾ।
ਫਿਰ ਆਪਾਂ ਇਹ ਕਹਿ ਸਕਦਾ ਵੀ ਜਿਹੜਾ ਅੱਜ ਇਕੱਠ ਹੈ ਇਹਦੇ ਚ ਪਕੌੜੇ ਔਰ ਜਲੇਬੀਆਂ ਦੇ ਵੀ ਕਿਰਪਾ ਹੈ।
ਕਹਿ ਸਕਦੇ ਆ ਜੀ।
ਵੀ ਇਹਦਾ ਮਤਲਬ ਅੱਜ ਦੇ ਇਕੱਠ ਕਰਨ ਦਾ ਪਕੌੜੇ ਪਕੌੜਿਆਂ ਤੇ ਜਲੇਬੀਆਂ ਦਾ ਇੰਤਜ਼ਾਮ ਕਰੋ।
ਹਾਂ, ਨਹੀਂ ਉਹ ਤਾਂ ਕਹਿ ਕੇ ਵੀ ਜਾਂਦੇ ਨੇ ਕਈ, ਜੇ ਕਿਸੇ ਨੂੰ ਕਹਿਣਾ ਤੀ ਦੋ ਘੰਟੇ ਲਵਾ ਦਿਓ, ਉਹ ਨਹੀਂ ਉਹ ਸਪੈਸ਼ਲ ਕਹਿ ਕੇ ਵੀ ਜਾਂਦੇ ਹੁੰਦੇ ਸੀਗੇ
ਨਹੀਂ, ਉਹ ਉਹਦੇ ਵਿੱਚ ਤਾਂ ਮੈਂ ਵੀ ਆਉਣੀ ਆ।
ਹਾਂ,
ਵੀ ਵੀਰੇ ਅੱਜ ਨਹੀਂ, ਜਿੱਦਣ ਜਲੇਬੀਆਂ ਨਾਲ ਪਕੌੜਾ ਲੰਗਰ ਹੋਇਆ ਸਵੇਰੇ ਸਾਜਰੇ ਤੋਂ ਆਵਾਂਗੇ।
ਚਲੋ ਕਿਸੇ ਵਜ੍ਹਾ ਨਾਲ
ਹਾਂ ਦੇਖੋ ਇਹ ਵੀ ਜ਼ਰੂਰੀ ਨੇ।
ਹਾਂ, ਇਕੱਠੇ ਤਾਂ ਹੋ ਰਹੇ ਆ, ਇਹ ਜ਼ਰੂਰੀ ਨੇ। ਹਾਂ
ਹਾਂਜੀ।
ਬੱਚੇ ਬੱਚੇ ਵੀ ਇੰਜੋਏ ਕਰਦੇ ਨੇ
ਹਾਂ, ਬੱਚੇ।
ਔਰ ਮੇਲੇ ਵਾਲਾ ਮਾਹੌਲ ਬਣ ਰਿਹਾ। ਬੜਾ ਕਮਾਲ ਦਾ ਦ੍ਰਿਸ਼ ਹੈ ਕਿ ਬ੍ਰੈਡ ਪਕੌੜੇ, ਨਾਰਮਲ ਪਕੌੜੇ ਤੇ ਜਲੇਬੀਆਂ ਤੇ ਲਿਫਾਫੇ ਤਿਆਰ ਬਰ ਤਿਆਰ ਨੇ। ਜਦੋਂ ਪਿੰਡ ਵਾਲਿਆਂ ਨੇ ਆਉਣਾ, ਇਹਨਾਂ ਨੇ ਹਰ ਇੱਕ ਬੰਦੇ ਨੂੰ ਇੱਕ ਇੱਕ ਲਿਫਾਫਾ ਦੇਣਾ ਤੇ ਕਿਸੇ ਨੂੰ ਵੀ ਕੋਈ ਮਨਾਹੀ ਨਹੀਂ। ਦੇਖੋ, ਮਜ਼ਦੂਰ ਨੇ ਜਿਹੜੇ ਆਲੇ ਦੁਆਲੇ ਖੇਤਾਂ 'ਚ ਕੰਮ ਕਰਦੇ ਨੇ ਜਾਂ ਰਾਹ ਜਾਂਦੇ ਰਾਹੀ ਵੀ ਰੁਕ ਕੇ। ਹਾਂਜੀ ਪੁੱਤ, ਤੁਸੀਂ ਕੁਝ ਕਹਿਣਾ ਚਾਹੇਂਗੇ ਅੱਜ ਵਾਲੇ ਪ੍ਰੋਗਰਾਮ ਲਈ? ਤੁਹਾਡਾ ਨਾਂ ਕੀ ਹੈ ਪਹਿਲਾਂ ਦੱਸੋ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਿੰਦਰ ਸਿੰਘ ਢੰਡਾ ਜੀ ਤੇ ਢੰਡਾ ਗੋਤ ਆ ਜੀ ਮੇਰਾ।
ਹੂੰ
ਤੇ ਮੈਨੂੰ ਪਿੰਡ 'ਚ ਪਿੰਡ ਦਾ ਮਤਲਬ ਕਿ ਪਿੰਡ 'ਚ ਵਸਦੇ ਨੂੰ ਆਇਆਂ ਨੂੰ ਥੋੜ੍ਹਾ ਸਮਾਂ ਹੀ ਹੋਇਆ, ਦਸ ਗਿਆਰਾਂ ਸਾਲ ਹੋਏ ਨੇ ਜੀ। ਆਪਾਂ ਜਿੱਦਾਂ ਕਹਿ ਦਿੰਦੇ ਨੇ ਬੱਚੇ ਕਿ ਮੈਂ ਨਾਨਕੇ ਰਹਿ ਕੇ ਪੜ੍ਹਿਆ, ਰਿਸ਼ਤੇਦਾਰੀ 'ਚ ਭੂਆ ਕੋਲ ਪੜ੍ਹਿਆ।
ਹਾਂ,
ਉਸ
ਤੇ ਤੁਸੀਂ ਤੁਸੀਂ ਜੇ ਪਿਛਲੇ ਦਸ ਸਾਲਾਂ 'ਚ ਇੱਥੇ ਹਰ ਹਰ ਸਾਲ ਆ ਕੇ ਸੇਵਾ ਕਰਦੇ ਰਹੇ?
ਅਹ ਹਾਂਜੀ, ਮੈਂ ਕਾਫੀ ਹੱਦ ਤੱਕ ਆਉਂਦਾ ਰਿਹਾ ਜੀ। ਕੁਛ ਮੈਂ ਪਹਿਲਾਂ ਪੜ੍ਹਾਈ ਦੇ ਸਿਲਸਿਲੇ 'ਚ ਬਾਹਰ ਰਿਹਾ ਤੇ ਹੁਣ ਆਇਆ ਜੀ।
ਤੁਹਾਡੇ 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 ਜਿਹੜਾ ਤੁਹਾਡਾ ਗਰੁੱਪ ਮੈਂ ਦੇਖ ਰਿਹਾ ਤੁਹਾਡੀ ਉਮਰ ਦਾ, ਉਹ ਇੱਥੇ ਘੱਟ ਆ, ਜਾਂ ਤੁਹਾਡੇ ਤੋਂ ਛੋਟੇ ਨੇ ਜਾਂ ਤੁਹਾਡੇ ਤੋਂ ਵੱਡੇ ਨੇ ਹੈਗਾ, ਉਹ ਜ਼ਿਆਦਾਤਰ ਬਾਹਰ ਨਿਕਲ ਗਏ।
ਹਾਂਜੀ, ਮੈਂ ਉਹੀ ਉਹੀ ਮੈਂ ਬਿਆਨ ਕਰਨਾ ਚਾਹੁੰਦਾ ਵੀ ਕਾਫੀ ਹੱਦ ਤੱਕ ਪਿੰਡ ਦੀ ਜਵਾਨੀ ਬਾਹਰਲੇ ਮੁਲਕਾਂ ਦੀ ਵਸਨੀਕ ਹੋ ਗਈ ਜੀ। ਪਰ ਕਾਫੀ ਹੱਦ ਤੱਕ ਇਹ ਕਹਿ ਸਕਦੇ ਹਾਂ ਜੀ, ਕਾਫੀ ਨੌਜਵਾਨ ਨਹੀਂ ਭੁੱਲਦੇ ਵੀ ਨਹੀਂ ਗੇ ਜੀ।
ਹੂੰ
ਤੇ ਕਾਫੀ ਹੱਦ ਤੱਕ ਚਲੋ ਆਪਣੇ ਰੁਝੇਵਿਆਂ 'ਚ ਉਲਝ ਗਏ ਉਹ, ਆਪਾਂ ਚਲੋ ਆਪਾਂ ਬਲੇਮ ਨਹੀਂ ਕਰ ਸਕਦੇ ਹੈਗੇ, ਕੁਛ ਮਜਬੂਰੀਆਂ ਹੋ ਜਾਂਦੀਆਂ ਨੇ ਜੀ।
ਹੂੰ ਹੂੰ ਤੁਹਾਨੂੰ ਲੱਗਦਾ ਵੀ ਤੁਹਾਡੀ ਪੀੜ੍ਹੀ ਚੋਂ ਆਲਮੋਸਟ ਅੱਧੇ ਅੱਧੇ ਨੌਜਵਾਨ ਮੁੰਡੇ ਕੁੜੀਆਂ ਬਾਹਰ ਨਿਕਲ ਗਏ?
ਬਿਲਕੁਲ ਜੀ।
ਅੱਧੇ ਨਿਕਲ, ਇਹ ਗੈਪ ਆ ਗਿਆ।
ਜੀ, ਇਹ ਮੈਂ ਇਹ ਕਹਿਣਾ ਚਾਹੁੰਦਾ ਜੀ, ਜਿੱਦਾਂ ਹੁਣ ਅਸੀਂ ਆਉਂਦੇ ਆ ਜੀ ਨੌਜਵਾਨ ਪੀੜ੍ਹੀ, ਹੁਣ ਮੈਂ ਮੇਰੇ ਜਾਣ ਬਾਹਰ ਜਾਣ ਦਾ ਕੋਈ ਮਕਸਦ ਨਹੀਂ ਹੈਗਾ ਜੀ। ਮੇਰੇ ਮਦਰ ਫਾਦਰ ਇਕੱਲੇ ਨੇ ਜੀ, ਮੈਂ ਤਾਂ ਪਾਸਪੋਰਟ ਤੱਕ ਨਹੀਂ ਬਣਾਇਆ ਜੀ। ਮੈਂ ਪੰਜਾਬ 'ਚ ਰਹਿਣਾ ਚਾਹੁੰਦਾ ਜੀ।
ਹੂੰ
ਤੇ ਗੱਲ ਇਹ ਹੈ ਜੀ, ਹੁਣ ਮੇਰੇ ਨਾਲ ਦੇ ਨੌਜਵਾਨ ਪੀੜ੍ਹੀ, ਪਿੰਡ ਦੇ ਵਸਨੀਕ ਜੋ ਨੌਜਵਾਨ ਨੇ ਜੀ, ਉਹ ਬਾਹਰ ਚਲੇ ਗਏ। ਮੈਂ ਕਿਸੇ ਨੂੰ ਬਲੇਮ ਨਹੀਂ ਕਰਨਾ ਚਾਹੁੰਦਾ ਜੀ। ਹੁਣ ਅਸੀਂ ਆਉਂਦੇ ਹਾਂ, ਅਸੀਂ ਇੱਥੇ ਦੇ ਵਸਨੀਕ ਆ, ਇੱਥੇ ਹੀ ਰਹਿਣਾ ਚਾਹੁੰਦੇ ਹਾਂ ਆਪਣੇ ਪੰਜਾਬ ਦੀ ਮਿੱਟੀ 'ਚ। ਤੇ ਅਸੀਂ ਆਉਂਦੇ ਹਾਂ, ਅਸੀਂ ਕਾਫੀ ਹੱਦ ਤੱਕ ਦੇਖਦੇ ਹਾਂ ਕਿ ਬਜ਼ੁਰਗ ਨੇ ਸਾਡੇ, ਲਾਣੇਦਾਰ ਹੋਣੀ ਹੋ ਗਏ, ਸਾਡੇ ਪਿੰਡ ਦੇ ਹੋ ਗਏ। ਤੇ ਮੈਂ ਇਹ ਚਾਹੁੰਦਾ ਵੀ ਨੌਜਵਾਨ ਪੀੜ੍ਹੀ ਬਹੁਤ ਘੱਟ ਦੇਖਣ ਨੂੰ ਮਿਲਦੀ ਆ।
ਹੂੰ
ਮੈਂ ਇਹ ਚਾਹੁੰਦਾ ਵੀ ਨੌਜਵਾਨ ਵੱਧ ਤੋਂ ਵੱਧ ਆਉਣ।
ਹੂੰ ਕਿਉਂਕਿ ਜਵਾਨੀ ਦਾ ਜੋਸ਼ ਜਿੰਨ ਚਿਰ ਨਹੀਂ ਆਉਂਦਾ, ਉਨਾ ਚਿਰ ਗੱਲ ਨਹੀਂ ਬਣਦੀ।
ਆਪਾਂ ਕਹਿੰਦੇ ਕਿ ਰੱਬ ਨਾਲ ਨਹੀਂ, ਇਹ ਵੀ ਕਹਿ ਸਕਦੇ ਹਾਂ, ਹਾਂਜੀ ਬਿਲਕੁਲ ਜੀ।
ਹਾਂ ਹਾਂ
ਤੇ ਮੈਂ ਇਹੀ ਚਾਹੁੰਦਾ ਜੀ ਵੀ ਨੌਜਵਾਨ ਪੀੜ੍ਹੀ ਜੁੜੇ। ਹੁਣ ਤੱਕ ਅਸੀਂ ਆਪਣੇ ਬਜ਼ੁਰਗਾਂ ਤੋਂ, ਵੱਡ ਵਡੇਰਿਆਂ ਤੋਂ ਸੁਣਦੇ ਆਏ ਹਾਂ ਵੀ ਅਰਦਾਸ ਬੇਨਤੀ ਸਭ ਪ੍ਰਵਾਨ ਹੁੰਦੀ ਹੈ ਜੀ ਇੱਥੇ।
ਹੂੰ
ਤੇ ਚਲੋ ਲੱਗੇ ਹੋਏ ਆ ਅਰਦਾਸ ਬੇਨਤੀ ਜੀ, ਹੁਣ ਪੜ੍ਹਾਈਆਂ ਪੂਰੀਆਂ ਕਰੀਆਂ ਨੇ, ਅੱਗੇ ਨੌਕਰੀ ਪੇਸ਼ੇ ਦੀ ਅਰਦਾਸ ਬੇਨਤੀ ਹੈਗੀ ਹੈ।
ਵੈਰੀ ਗੁੱਡ, ਲੱਗੇ ਵੀ ਰਹੋ ਹੌਲੀ ਹੌਲੀ ਅੱਜ ਹੋਰ ਕੱਲ੍ਹ ਹੋਰ।
ਹਾਂਜੀ, ਤੇ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ ਵੀ ਆਪਾਂ ਨੂੰ ਨੌਜਵਾਨ ਪੀੜ੍ਹੀ ਨੂੰ ਵੀ ਰੁਝਾਨ ਹੋਣਾ ਚਾਹੀਦਾ ਜੀ, ਜੇ ਆਪਾਂ ਇੱਧਰ ਨੂੰ ਆਪਣੇ।
ਹੂੰ। ਨਹੀਂ, ਮੇਰੇ ਖਿਆਲ 'ਚ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਨੌਜਵਾਨ ਪੀੜ੍ਹੀ ਉਹ ਗਾਇਬ ਹੋ ਗਈ, ਰੁਝਾਨ ਨਾਲੇ ਚੱਲ ਗਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੁਣ ਉਧਰ ਉਧਰ ਇਹ ਇਕੱਠ ਨਹੀਂ ਮਿਲਣੇ, ਇਹਨਾਂ ਚੀਜ਼ਾਂ ਨੂੰ ਮਿਸ ਵੀ ਕਰਦੇ ਨੇ ਲੋਕ।
ਨਹੀਂ, ਮੈਂ ਮੈਂ ਉਹੀ ਪਹਿਲਾਂ ਦੱਸ ਕੇ ਹਟਿਆ ਨਾ ਜੀ ਵੀ ਮਤਲਬ ਉਹ ਕਾਫੀ ਹੱਦ ਤੱਕ ਤਾਂ ਨੌਜਵਾਨ ਜੁੜੇ ਵੀ ਹੋਏ ਨੇ, ਆਪਣੇ ਪਿੰਡ ਨੂੰ ਡੋਨੇਟ ਵੀ ਕਰਦੇ ਨੇ, ਪੈਸੇ ਭੇਜਦੇ ਵੀ ਨੇ ਜੀ, ਵੀ ਚਲੋ ਬਾਬਿਆਂ ਦਾ ਅੱਗੇ ਅੱਗੇ ਉੱਨਤੀ ਹੋਵੇ ਜੀ।
ਹੂੰ ਹੂੰ ਹੂੰ
ਤੇ ਕਾਫੀ ਹੱਦ ਤੱਕ ਜਿਹੜੇ ਥੋੜੇ ਜਿਹੇ ਵਿਸਰ ਵੀ ਗਏ, ਆਪਾਂ ਕਹਿ ਸਕਦੇ ਹਾਂ ਚਲੋ ਰੁਝੇਵਿਆਂ ਚ ਹੋ ਗਏ, ਆਪਾਂ ਇਹ ਨਹੀਂ ਕਹਿ ਸਕਦੇ ਵੀ ਟੁੱਟ ਕੇ ਬਹਿ ਗਏ, ਟੁੱਟੇ ਵੀ ਨਹੀਂ ਕਹਿ ਸਕਦੇ, ਵੀ ਉਹ ਵੀ ਥੋੜਾ ਜਿਹਾ ਇੱਧਰ ਨੂੰ ਆਪਣੀ ਖਿੱਚਤਾ ਕਰਨ ਜੀ।
ਹੂੰ ਠੀਕ, thank you ਜੀ, ਮਿਹਰਬਾਨੀ।
ਹਾਂਜੀ, ਧੰਨਵਾਦ।
ਪੂਰਾ ਨਾਮ ਸੁਰਿੰਦਰ ਸਿੰਘ ਹੈ? ਸੁਰਿੰਦਰ ਸਿੰਘ ਹੈ ਨਾ?
ਸੁਰਿੰਦਰ ਸਿੰਘ ਜੀ।
ਸੁਰਿੰਦਰ ਸਿੰਘ। ਮੇਰੇ ਖਿਆਲ ਤੁਸੀਂ ਰਹੇ ਹੋ ਸਾਊਦੀ ਅਰਬ ਦੇ ਵਿੱਚ ਕਾਫੀ ਸਾਲ,
ਮੈਂ ਸਾਊਦੀ ਅਰਬ, ਕੁਵੈਤ।
ਤੇ ਜਿਹੜੀ ਤੁਸੀਂ ਇਹ ਸੇਵਾ 'ਚ ਮੈਂ ਦੇਖਿਆ ਕਿ ਤੁਸੀਂ ਕਾਫੀ ਚਿਰ ਉੱਥੋਂ ਆਉਣ ਤੋਂ ਬਾਅਦ ਲੱਗੇ ਹੋ ਜਾਂ ਉੱਥੇ ਰਹਿੰਦੇ ਹੀ ਲੱਗੇ ਸੀ?
ਨਹੀਂ, ਉੱਥੇ ਤਾਂ ਇੱਥੇ ਇੱਥੇ ਆ ਕੇ ਹੀ ਲੱਗਿਆ ਹਾਂ, ਲਗਾਤਾਰ।
ਇੱਥੇ ਆ ਕੇ ਲੱਗਿਆ ਲਗਾਤਾਰ। ਤੁਹਾਡੀ ਇੱਥੇ ਸੇਵਾ ਭਾਵਨਾ ਜਦੋਂ ਪਹਿਲਾਂ ਸੀ, ਪਹਿਲਾਂ ਰੁਚੀ ਨਹੀਂ ਸੀ ਇੰਨੀ?
ਪਹਿਲਾਂ ਵੀ ਪੂਰੀ ਸੀਗੀ, ਪਹਿਲਾਂ ਵੀ ਆ ਜਦ ਬਣਾਇਆ, ਜਦ ਪੂਰਾ ਮਹਾਰਾਜ ਦੀ ਕਿਰਪਾ ਨਾਲ ਸਾਰੇ ਆਪਣੇ ਬੰਦੇ ਇਕੱਠੇ ਕਰ ਕਰਕੇ ਬਣਾਇਆ।
ਅੱਛਾ, ਠੀਕ ਹੈ।
ਜਿੰਨੀ ਜਗ੍ਹਾ ਚੌੜੀ ਕਰੀ ਆ, ਆਹ ਜੋ ਵੀ ਕਰਿਆ,
ਹਾਂ
ਇਹ ਸਾਰਾ ਆਪਣੇ ਮਤਲਬ ਪਿੰਡ ਦੇ ਸਹਿਯੋਗ ਨਾਲ।
ਹਾਂ। ਹੁਣ ਜਿਹੜਾ ਇੱਥੇ ਪ੍ਰੋਗਰਾਮ ਆਪਾਂ ਰੱਖਦੇ ਹਾਂ ਸਾਲ 'ਚ ਇੱਕ ਵਾਰ ਹੀ ਹੁੰਦਾ, ਬਾਕੀ ਜਿਹੜੀ ਮਾਨਤਾ ਇਸ ਜਗ੍ਹਾ ਦੀ ਉਹ ਕਿਵੇਂ?
ਸਾਲ ਇੱਕ ਵਾਰੀ। ਵਹਾਂ ਤਾਂ ਲੋਕ ਆਈ ਜਾਂਦੇ ਨੇ ਹਰ ਐਤਵਾਰ ਨੂੰ ਡੇਲੀ, ਕੋਈ ਦਸਵੀਂ ਵਾਲੇ ਦਿਨ ਬਹੁਤ ਆਉਂਦੇ ਨੇ।
ਜਿਹੜੇ ਅੱਗੇ ਆਪਾਂ ਨਲਾਉਂਦੇ ਹੁੰਦੇ ਸੀ ਉਹ ਹੈਗਾ ਰਿਵਾਜ?
ਹੁਣ ਵੀ ਨਹਾਉਂਦੇ ਆ, ਹੁਣ ਦਸਵੀਂ ਵਾਲੇ ਦਿਨ, ਦਸਵੀਂ ਵਾਲੇ ਦਿਨ ਆਉਂਦੇ ਆ।
ਅੱਛਾ, ਦਸਵੀਂ ਵਾਲੇ ਦਿਨ ਨਲਾਉਂਦੇ।
ਦਸਵੀਂ ਵਾਲੇ ਦਿਨ ਸੇਵਾ ਹੁੰਦੀ ਆ, ਐਤਵਾਰ ਨੂੰ ਸੇਵਾ ਹੁੰਦੀ ਆ, ਮਤਲਬ ਹਰ ਆਉਂਦੇ ਆਈ ਜਾਂਦੀ ਆ ਪਬਲਿਕ, ਕੋਈ ਕਿਤੋਂ ਆਉਂਦਾ, ਕੋਈ ਕਿਤੋਂ ਆਉਂਦਾ, ਕਿ ਹੁਣ ਆਪਾਂ ਤਾਂ ਹਰ ਵਕਤ ਇੱਥੇ ਰਹਿੰਦੇ ਨਹੀਂ।
ਹਾਂ,
ਯਾਨੀ ਕਿ ਐਤਵਾਰ ਨੂੰ, ਦਸਵੀਂ ਵਾਲੇ ਦਿਨ ਆਪਣੇ ਜਿੰਨੇ ਵੀ ਢੰਡੇ ਗੋਤੀ ਨੇ।
ਉਹ ਤਾਂ ਮੇਰੇ ਖਿਆਲ 'ਚ ਆ ਕੇ ਇਕੱਲੇ ਇਕੱਲੇ ਮੁੜੀ ਜਾਂਦੇ ਹੋਣਗੇ।
ਹਾਂ, ਮੇਲੇ ਦਾ ਰੂਪ ਇਹੀ ਆ ਇਕੱਠੇ ਨੂੰ।
ਮੇਲੇ ਦਾ ਰੂਪ ਇਹੀ ਹੈ। ਹਾਂ, ਇਹ ਆਪਣੇ ਸ਼ੁਰੂ ਤੋਂ ਇਹੀ ਹੈ।
ਇਹ ਸਾਰਾ ਦੇ
ਚਲੋ, ਬੜਾ ਵਧੀਆ ਲੱਗਿਆ ਜੀ ਸਾਰਿਆਂ ਨੂੰ ਮਿਲ ਕੇ। ਪਰਮਾਤਮਾ ਕਰੇ ਸਾਰੇ ਪਿੰਡ ਨੂੰ ਚੜ੍ਹਦੀ ਕਲਾ ਰਹੇ। ਫਿਰ ਦੁਬਾਰਾ ਅਗਲੇ ਮੇਲੇ ਤੇ ਫਿਰ ਇਕੱਠੇ ਹੋਵਾਂਗੇ।
ਹਾਂ ਜੀ ਹਾਂ, ਮਹਾਰਾਜ ਜੇ ਜਿਉਂਦੇ ਰਹੇ ਜ਼ਰੂਰ ਮਿਲਾਂਗੇ।
ਨਹੀਂ, ਬਾਬਾ ਰੱਖੂਗਾ, ਕਿਰਪਾ ਰੱਖੂ ਬਾਬਾ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।